ਚਾਂਵਰੀਆ, ਸੀਵਰੇਜ ਵਰਕਰ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ ਮੈਂ ਮੌਜੂਦਾ। ਸਾਡਾ ਧਰਨੇ ਦਾ ਕਾਰਨ ਸਰ ਇਹੀ ਹੈ, ਸਾਡੇ ਮੁਲਾਜ਼ਮ ਸਾਥੀ ਪੁਰਾਣੇ ਕਈ ਸਾਲਾਂ ਤੋਂ ਕੰਮ ਕਰਦੇ ਆ ਰਹੇ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤ੍ਰਿਵੇਣੀ ਕੰਪਨੀ ਲਿਆ ਕੇ ਬਿਠਾ ਦੀ ਇਹਨਾਂ ਨੇ ਸਾਡੇ ਬਠਿੰਡੇ ਸ਼ਹਿਰ 'ਚ। ਹੁਣ ਇਹ ਨਵੇਂ ਟੈਂਡਰ ਲਾਈ ਜਾਂਦੇ ਸੀਵਰੇਜ ਬੋਰਡ ਤੇ ਨਗਰ ਨਿਗਮ ਮਿਲ ਕੇ ਵੀ ਹੋਰ ਕੋਈ ਕੰਪਨੀਆਂ ਲਿਆਈ ਜਾਵੇ, ਪਰੰਤੂ ਸੀਵਰੇਜ ਵਰਕਰ ਯੂਨੀਅਨ ਮੰਗ ਕਰ ਰਹੀ ਹੈ ਬਈ ਬਠਿੰਡਾ ਸ਼ਹਿਰ ਵਿੱਚ ਕੋਈ ਵੀ ਕੰਪਨੀ ਨਾ ਲਗਾਈ ਜਾਵੇ। ਜੇਕਰ ਕੰਪਨੀ ਲੱਗਦੀ ਹੈ ਤਾਂ ਸੀਵਰੇਜ ਬੋਰਡ ਦੇ ਜਿੰਨੇ ਵੀ ਮੁਲਾਜ਼ਮ ਹੈ, ਕੱਚੇ ਪੱਕੇ, ਸੀ- ਮਾਲੀ, ਬੇਲਦਾਰ, ਮੋਟਰਾਂ ਤੇ ਕੰਮ ਕਰ ਰਹੇ, ਪੰਪਰੇਟਰ, ਸਾਰੇ ਮਿਲ ਕੇ ਇਕਜੁੱਟ ਹੋ ਕੇ ਵੱਖ-ਵੱਖ ਜਥੇਬੰਦੀਆਂ ਨਾਲ ਰਲ ਕੇ ਬਠਿੰਡਾ ਸ਼ਹਿਰ 'ਚ ਧਰਨਾ ਦੇਵਾਂਗੇ ਬਹੁਤ ਤਗੜਾ ਸਟਰੋਂਗ। ਤੇ ਜਿਹੜੀ ਪੰਜ ਸੌ ਸਤਾਨਵੇਂ ਦੀ ਪਾਲਿਸੀ ਹੋਈ ਹੋਈ ਹੈ, ਅਸੀਂ ਬੇਨਤੀ ਕਰਦੇ ਹਾਂ ਮੇਅਰ ਸਾਹਿਬ ਨੂੰ ਵੀ ਪੰਜ ਸੌ ਸਤਾਨਵੇਂ 'ਚ ਜਿਹੜੇ ਸਫਾਈ ਸੇਵਕ, ਸੀਵਰਮੈਨ ਨੇ, ਉਹਨਾਂ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਜੇਕਰ ਇੱਕ ਮਹੀਨੇ ਦੇ ਪੰਦਰਾਂ ਦਿਨਾਂ ਦੇ ਵਿੱਚ ਹੱਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਐਂ ਧਰਨੇ ਤੇ ਬੈਠੇ ਰਹਾਂਗੇ। ਤੇ ਸਾਡੀ ਮੰਗ ਇਹੀ ਹੈ ਵੀ ਮੇਰੇ ਮੁਲਾ- ਮੁਲਾਜ਼ਮ ਸਾਥੀ ਪੁਰਾਣੇ ਕਈ ਸਾਲਾਂ ਤੋਂ ਕੰਮ ਕਰਦੇ ਆ ਰਹੇ, ਉਹ ਕੱਚੇ ਕੰਮ ਹੈ, ਉਹਨਾਂ ਨੂੰ ਜਾਂ ਤਾਂ ਮਹਿਕਮੇ ਅਧੀਨ ਲਿੱਤਾ ਜਾਵੇ ਜਾਂ ਨਗਰ ਨਿਗਮ ਵਿੱਚ ਜਾਂ ਸੀਵਰੇਜ ਬੋਰਡ ਵਿੱਚ, ਕੋਈ ਵੀ ਵਿੱਚ ਠੇਕੇਦਾਰ ਨਾ ਪਾਇਆ ਜਾਵੇ, ਸਿੱਧਾ ਮਹਿਕਮੇ ਅਧੀਨ ਕੀਤਾ ਜਾਵੇ। ਸਾਨੂੰ ਠੇਕੇਦਾਰਾਂ ਤੋਂ ਅਸੀਂ ਤਨਖਾਹ ਦੀ ਦਿੱਕਤ ਆਉਂਦੀ ਹੈ ਸਾਨੂੰ, ਤੇ ਬਾਈ ਚਾਂਸ ਸਰਕਾਰ ਦੀ ਜਿਵੇਂ ਕੋਈ ਪਾਲਿਸੀ ਬਣਦੀ ਹੈ ਪੱਕੇ ਕਰਨ ਦੀ, ਵਿੱਚ ਠੇਕੇਦਾਰ ਹੁੰਦਾ ਹੈ, ਤਾਂ ਉਸ ਪਾਲਿਸੀ ਅਧੀਨ ਸਾਡੇ ਮੁਲਾਜ਼ਮ ਆਉਂਦੇ ਨਹੀਂ ਜਲਦੀ ਜੀ, ਕਿਉਂਕਿ ਅਗਰ ਮਹਿਕਮੇ ਅਧੀਨ ਹੋਣਗੇ ਤਾਂ ਕਿਉਂਕਿ ਜ- ਸਿੱਧੇ ਹੀ ਡਾਇਰੈਕਟਰੀ ਰੈਗੂਲਰ ਜਾਂ ਡੇਲੀ ਵੇਜ ਹੋ ਸਕਦੇ ਆ। ਇਸ ਕਰਕੇ ਸਾਨੂੰ ਠੇਕੇਦਾਰਾਂ ਤੋਂ ਇਤਰਾਜ਼ ਹੈ।
ਅ, ਤੁਹਾਡੀਆਂ ਮੰਗਾਂ ਜਿਹੜੀਆਂ?
ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅਸੀਂ ਧਰਨੇ ਨੂੰ, ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ, ਮੋਟਰਾਂ ਬੰਦ ਕਰਾਵਾਂਗੇ, ਹਨੂਮਾਨ ਚੌਕ ਹਾਈਵੇ ਜਾਮ ਕਰਾਂਗੇ ਤੇ ਸਾਰੀ ਹੀ ਵਾਲਮੀਕ ਸਮਾਜ ਨੂੰ ਤੇ ਵੱਖ ਵੱਖ ਜਥੇਬੰਦੀਆਂ ਨੂੰ ਬੁਲਾਵਾਂਗੇ, ਇੱਕ ਪੰਜਾਬ ਲੈਵਲ ਤੇ ਧਰਨਾ ਦੇਵਾਂਗੇ ਬਠਿੰਡੇ ਸ਼ਹਿਰ ਵਿੱਚ।
ਸੀਗਾ ਉਦੋਂ ਸਾਡੇ ਮਤੇ ਪਾ ਕੇ ਇਹਨਾਂ ਨੇ ਭੇਜੇ, ਤੇ ਉਸ ਤੋਂ ਬਾਅਦ ਆਹ ਹੁਣ ਆਮ ਆਦਮੀ ਦੀ ਸਰਕਾਰ ਆ ਗਈ, ਹਾਊਸ ਵੀ ਆਮ ਆਦਮੀ ਦਾ ਹੋ ਗਿਆ, ਲੇਕਿਨ ਸਾਨੂੰ ਹੁਣ ਵੀ ਮਿੱਠੀਆਂ ਗੋਲੀਆਂ ਮਿਲ ਰਹੀਆਂ ਕਿ ਵੀ ਜਿਹੜੇ ਤੁਹਾਡੇ ਕੱਚੇ ਬੰਦੇ ਹੈਗੇ ਆ ਵੀ ਇਹਨਾਂ ਨੂੰ ਪੱਕਾ ਕਰ ਦਿਆਂਗੇ। ਲੇਕਿਨ ਅ- ਰਵੀ ਜੀ ਹੈ ਸਾਡੇ ਪ੍ਰਧਾਨ, ਇਹਨਾਂ ਨੂੰ ਵੀ ਪੂਰਾ ਇੱਕ ਸਾਲ ਹੋ ਗਿਆ, ਜਾਂਦੇ ਆ ਮਿੱਠੀ ਗੋਲੀ ਦੇ ਕੇ ਤੁਰ ਦਿੰਦੇ ਆ ਅਫਸਰ ਸਾਹਿਬਾਨ ਵੀ ਤੁਹਾਡਾ ਕੰਮ ਅਸੀਂ ਕਰ ਦਿਆਂਗੇ, ਲੇਕਿਨ ਅੱਜ ਤੱਕ ਕੋਈ ਕੰਮ ਨਹੀਂ ਕੀਤਾ। ਲੇਕਿਨ ਜਦੋਂ ਹੁਣ ਕੰਮ ਕਰਨ ਦੀ ਵਜ੍ਹਾ ਸਾਨੂੰ ਪਤਾ ਲੱਗਿਆ ਵੀ ਤ੍ਰਿਵੇਣੀ ਕੰਪਨੀ ਦਾ ਟਾਈਮ ਪੂਰਾ ਹੋ ਚੁੱਕਿਆ ਤੇ ਇਹ ਕਿਸੇ ਹੋਰ ਕੰਪਨੀ ਨੂੰ ਲੈ ਕੇ ਆ ਰਿਹਾ ਹੈ। ਲੇਕਿਨ ਮੈਂ ਕਮਿਸ਼ਨਰ ਸਾਹਿਬ ਨੂੰ ਤੇ ਸਾਡੇ ਮੇਅਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਸਾਡੇ ਕਰਮਚਾਰੀ ਆ, ਇਹਨਾਂ ਨੇ ਆਪਣੀ ਮਿਹਨਤ ਕਰਕੇ ਬਠਿੰਡਾ ਸ਼ਹਿਰ ਨੂੰ ਇੱਕ ਨੰਬਰ ਵਨ ਤੇ ਲੈ ਕੇ ਆਏ ਆ। ਹਾਂਜੀ, ਇਹਨਾਂ ਦੀ ਮਿਹਨਤ ਨਾਲ ਜਿਹੜੇ ਸਾਡੇ ਨਗਰ ਨਿਗਮ ਕਮਿਸ਼ਨਰ ਬੈਠੇ ਆ ਤੇ ਐਕਸੀਅਨ ਸਾਹਿਬ ਬੈਠੇ ਆ, ਹੋਰ ਅਫਸਰ ਸਾਹਿਬਾਨ ਆ, ਇੱਕ ਨੰਬਰ ਤੇ ਲਿਆ ਲੈ ਕੇ ਆਉਣ ਵਾਲੇ ਬਠਿੰਡੇ ਨੂੰ ਸਫਾਈ ਸੇਵਕ ਤੇ ਸੀਵਰਮੈਨ ਹੈਗੇ ਆ, ਉਹਨਾਂ ਨੂੰ ਆਹ ਸਵੱਛਤਾ ਭਾਰਤ ਦੀਆਂ ਟੋਪੀਆਂ ਪਾਤੀਆਂ ਵੀ ਤੁਸੀਂ ਆਹ ਟੋਪੀਆਂ ਕਾਬਲ ਲਓ, ਵੀ ਟੋਪੀਆਂ ਤੋਂ ਇਲਾਵਾ ਤੁਹਾਨੂੰ ਅਸੀਂ ਕੁਝ ਨਹੀਂ ਦੇ ਸਕਦੇ। ਲੇਕਿਨ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਵੀ ਜੋ ਇਹ ਟੋਪੀਆਂ ਦਿੱਤੀਆਂ, ਇਹ ਟੋਪੀਆਂ ਦੀ ਇੱਜ਼ਤ ਵੀ ਰੱਖੋ, ਵੀ ਜੋ ਸੀਵਰਮੈਨ ਕਰਮਚਾਰੀ ਹੈ ਜਾਂ ਸਫਾਈ ਕਰਮਚਾਰੀ ਹੈ, ਆਪਣੀ ਮਿਹਨਤ ਕਰਕੇ ਇਹਨਾਂ ਨੂੰ ਆਪਣਾ ਸੈਂਟਰ ਸਰਕਾਰ ਤੋਂ ਸਨਮਾਨਿਤ ਕਰਾਉਂਦਾ, ਲੇਕਿਨ ਸਾਥੀਓ ਸਾਨੂੰ ਉਹਨਾਂ ਨੇ ਟੋਪੀਆਂ ਦਿੱਤੀਆਂ, ਬਹੁਤ ਮਾੜੀ ਗੱਲ ਹੈ। ਲੇਕਿਨ ਮੈਂ ਇੱਕ ਮੰਗ ਕਰਦਾ ਸਰਕਾਰ ਤੋਂ ਵੀ ਇਹ ਟੋਪੀਆਂ ਦੇ ਬਜਾਏ ਸਾਡੇ ਜਿੰਨੇ ਵੀ ਕਰਮਚਾਰੀ ਹੈ ਆਊਟਸੋਰਸ ਤੇ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਜੋ ਕਰਮਚਾਰੀ ਦੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ, ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ।
ਲੱਗਦਾ ਨਹੀਂ ਵੀ ਮਜ਼ਾਕ?
ਤਾਂ ਸਰ ਪੂਰਾ ਸੈਂਟਰ ਹਿੰਦ ਹਿੰਦੁਸਤਾਨ 'ਚ ਚੱਲ ਰਿਹਾ ਸਵੱਛ ਭਾਰਤ। ਜਿਹੜਾ ਹੁਣ ਆਪਣਾ ਬਠਿੰਡਾ ਸੀਗਾ, ਇਹ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਵਾਰੀ ਨੰਬਰ ਵਨ 'ਤੇ ਆਇਆ। ਇਹ ਕਰਮਚਾਰੀ ਕੰਮ ਕਰਦੇ ਆ ਤਾਂ ਹੀ ਨੰਬਰ ਵਨ 'ਤੇ ਆਏ ਨਾ ਜੀ। ਆ ਜਿਹੜੇ ਅਫਸਰ ਸਾਹਿਬਾਨ ਬੈਠੇ ਆ ਕੁਰਸੀਆਂ ਦੇ ਉੱਤੇ, ਇਹ ਤਾਂ ਨਹੀਂ ਕੰਮ ਕਰਦੇ, ਇਹ ਤਾਂ ਸਾਡੇ ਤੇ ਹੁਕਮ ਕਰਦੇ ਆ ਵੀ ਆਹ ਕੰਮ ਹੋਣਾ ਚਾਹੀਦਾ, ਕਰਦੇ ਆ ਜੀ, ਚਾਹੇ ਸਾਨੂੰ ਜਿਵੇਂ ਮਰਜ਼ੀ ਕਰਨਾ ਪਵੇ। ਗੰਦਗੀ ਦੇ ਵਿੱਚ ਕੋਈ ਸੂਈ ਵੀ ਹੁੰਦੀ ਹੈ, ਕੋਈ ਪਿੰਨ ਵੀ ਹੁੰਦੀ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਬਿਮਾਰੀਆਂ ਭਿਆਨਕ ਚੱਲ ਰਹੀਆਂ, ਜੇ ਕਿਸੇ ਦੇ ਬੰਦੇ ਦੇ ਹੱਥ 'ਚ ਵਿੱਚ ਵੱਜ ਜੇ ਤਾਂ ਉਹ ਵੀ ਬਿਮਾਰ ਹੋ ਜਾਂਦਾ ਬੰਦਾ। ਲੇਕਿਨ ਸਾਨੂੰ ਲੇਕਿਨ ਸਾਨੂੰ ਹੱਥਾਂ ਦੇ ਵਿੱਚ ਪਾਉਣ ਵਾਸਤੇ ਕੋਈ ਦਸਤਾਨੇ ਨਹੀਂ ਦਿੱਤੇ ਜਾਂਦੇ, ਨਾ ਹੀ ਕੋਈ ਸੇਫਟੀ ਕਿੱਟ ਹੈਗੀ ਹੈ ਵੀ ਜੇਕਰ ਸਫਾਈ ਕਰਮਚਾਰੀ ਕੋਈ ਕੂੜਾ ਚੱਕਦਾ ਹੈ ਤਾਂ ਉਹਨੂੰ ਕੋਈ ਦਸਤਾਨੇ ਦਿੱਤੇ ਜਾਣ, ਉਹ ਦਸਤਾਨੇ ਪਾ ਕੇ ਆਪਣਾ ਕੰਮ ਕਰੇ।
ਅਸੀਂ ਸਾਰੇ ਮੁਲਾਜ਼ਮ ਵੀਹ ਪੱਚੀ ਸਾਲਾਂ ਤੋਂ ਕੱਚੇ ਹਾਂ।
ਸਾਨੂੰ ਕੋਈ ਇਹੋ ਜਿਹਾ ਕੁਛ ਨਹੀਂ ਦਿੱਤਾ ਜਾਂਦਾ ਜੀ।
ਕੀ ਹੋਇਆ ਅੱਜ?
ਹਾਂਜੀ, ਮੇਰਾ ਨਾਮ ਰਾਮਜੀ ਲਾਲ ਚਾਵਰੀਆ। ਸਾਥੀ, ਆਪਣੇ ਜਿਹੜੇ ਅਸੀਂ ਧਰਨਾ ਦਿੱਤਾ ਅੱਜ, ਕੋਈ ਸਾਨੂੰ ਸ਼ੌਂਕ ਨਹੀਂ ਲੱਗਿਆ ਵੀ ਅਸੀਂ ਬਠਿੰਡਾ ਸ਼ਹਿਰ ਨੂੰ ਜਿਹੜਾ ਸਾਫ ਸੁਥਰਾ ਹੈ, ਅੱਜ ਇੱਕ ਨੰਬਰ 'ਤੇ ਜਿਹੜਾ ਆਉਂਦਾ ਹੈ, ਉਹ ਕਿ ਕਿਹੜੇ ਕਾਰਨ ਆਉਂਦਾ ਹੈ? ਕੀ ਐਕਸੀਅਨ ਸਾਹਿਬ ਸਫਾਈ ਕਰਨ ਜਾਂਦੇ ਨੇ? ਕੀ ਐਕਸੀਅਨ ਸਾਹਿਬ ਸੀਵਰ ਚਲਾਉਣ ਜਾਂਦੇ ਨੇ? ਕੀ ਇਹਨਾਂ ਨੇ ਕਦੇ ਮੋਟਰ ਜਾ ਕੇ ਵੇਖੀ ਹੈ ਕਿਹੜੀ ਚੱਲ ਰਹੀ ਹੈ, ਕਿਹੜੀ ਬੰਦ ਹੈ? ਨਹੀਂ। ਸਾਡੇ ਸਾਥੀ ਕੱਚੇ ਜਿਹੜੇ ਹਲੇ ਤੱਕ ਪੱਕੇ ਵੀ ਨਹੀਂ ਕੀਤੇ ਗਏ, ਕੀ ਪੱਕੇ ਤਾਂ ਕੀ ਕਰਨਾ ਹੈ, ਉਹਨਾਂ ਨੂੰ ਹਲੇ ਤੱਕ ਇੱਥੇ ਤੱਕ ਨਹੀਂ ਕੀਤਾ ਗਿਆ ਵੀ ਉਹਨਾਂ ਦੀ ਤਨਖਾਹ ਹੀ ਵਧਾ ਦਿੱਤੀ ਜਾਵੇ। ਇੱਥੋਂ ਚੰਡੀਗੜ੍ਹ ਹੈ, ਉੱਥੇ ਕੀ ਉੱਥੇ ਇਹੀ ਚੀਜ਼ ਨਹੀਂ ਜਿਹੜਾ ਬਠਿੰਡਾ ਸ਼ਹਿਰ ਹੈ? ਕੀ ਉਹ ਉੱਥੇ ਵੀਹ ਹਜ਼ਾਰ ਬਾਈ ਹਜ਼ਾਰ ਤਨਖਾਹ ਉੱਥੇ ਮਿਲ ਸਕਦੀ ਹੈ, ਇੱਥੇ ਨਹੀਂ ਮਿਲ ਸਕਦੀ? ਇੱਥੇ ਮਿਲ ਸਕਦੀ ਹੈ, ਪਰ ਇਹਨੇ ਦੇ ਨਹੀਂ ਦਿੰਦੇ ਨਹੀਂ ਜਾਣ ਕੇ।
ਕਾਰਨ ਕੀ ਹੈ, ਕਿਉਂ ਨਹੀਂ ਦਿੰਦੇ?
ਕਾਰਨ ਇਹੀ ਹੈ ਕਿ ਠੇਕੇਦਾਰੀ ਸਿਸਟਮ ਤੇ ਜਿਹੜੀ ਆ ਤ੍ਰਿਵੇਣੀ ਕੰਪਨੀ ਨੂੰ ਦਸ ਸਾਲ ਵਾਸਤੇ ਵਾੜਿਆ ਸੀ, ਇਹਨੇ ਭੱਠਾ ਪਾਤਾ ਤੇ ਹੁਣ ਇਹ ਦੁਬਾਰਾ ਇਹ ਤਿੰਨ ਚਾਰ ਸਾਲ ਵਾਸਤੇ ਫਿਰ ਦੇਣ ਜਾ ਰਹੀ ਹੈ। ਮੈਂ ਕਹਿਣਾ ਬਠਿੰਡੇ ਦਾ ਹੁਣ ਤੱਕ ਭੱਠਾ ਬੈਠਾ ਹੀ ਸੀ, ਫਿਰ ਬਠਿੰਡਾ ਹੀ ਬੈਠ ਜੂਗਾ। ਮੈਂ ਮੈਂ ਗਰੰਟੀ ਨਾਲ ਕਹਿੰਦਾ ਵੀ ਕੋਈ ਵੀ ਸੀਵਰ ਮੈਂ ਚੱਕ ਕੇ ਦਿਖਾ ਦਿੰਦਾ, ਕਿਸੇ ਸੀਵਰ ਦੀ ਗਾਰ ਕੱਢੀ ਹੋਵੇ ਇਹਨਾਂ ਨੇ ਦਸ ਸਾਲਾਂ 'ਚ ਤੇ ਮੈਂ ਦੇਣਦਾਰ ਹਾਂ। ਇਹ ਤਿੰਨ ਤਿੰਨ ਕੀ ਪੰਜ ਪੰਜ ਫੁੱਟ ਗਾਰਾਂ ਮੈਂ ਦਿਖਾ ਦਿੰਦਾ ਹਰ ਇੱਕ ਸੀਵਰ 'ਚ।
ਤੇ ਇਸੇ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ ਵੀ ਕੰਪਨੀਆਂ ਨੂੰ ਨਾ ਲਿਆ ਕੇ ਉਹ ਕੰਮ ਅਸੀਂ ਵੀ ਕਰ ਸਕਦੇ ਹਾਂ। ਜਿਹੜਾ ਤ੍ਰਿਵੇਣੀ ਕੰਪਨੀ ਨੂੰ ਜਾਂ ਅਦਰਵਾਈਜ਼ ਕੋਈ ਹੋਰ ਕੰਪਨੀ ਲੈ ਕੇ ਆ ਰਹੇ ਨੇ ਇਹ, ਉਹਨੂੰ ਇਹ ਪੇਮੈਂਟ ਉਹ ਉੱਥੇ ਵੀ ਪੇਮੈਂਟ ਦੇਣਗੇ, ਕਰੋੜੋਂ ਦਾ ਹਿਸਾਬ ਉੱਥੇ ਵੀ ਕਰਨਗੇ, ਉਹੀ ਕਰੋੜਾਂ ਦੇ ਹਿਸਾਬ ਨਾਲ ਸਾਡੇ ਬੰਦੇ ਰੱਖੇ ਜਾਣ।
ਸੀਵਰੇਜ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। हम क्या चाहते हैं? हम क्या चाहते हैं? इंसाफ के आगे, इंसाफ के आगे। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਕਰਦੀ ਕੀ? ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ, ਰੱਖ ਦਿਆਂਗੇ, ਓਏ ਨੁਕਸਾਨ ਚੱਕ ਦਿਆਂਗੇ, ਰੱਖ ਦਿਆਂਗੇ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ।